ਲੁਧਿਆਣਾ ਪੁਲਿਸ ਦੇ ਵੱਲੋਂ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਭਗੌੜੇ ਚੱਲ ਰਹੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ 2018 ਤੋਂ ਭਗੌੜਾ ਸੀ। ਨਸ਼ਾ ਤਸਕਰੀ ਦਾ ਇਸ ਤੇ ਮਾਮਲਾ ਦਰਜ ਹੋਇਆ ਸੀ, ਜਿਸ ਤੋਂ ਬਾਅਦ ਕਿ ਰਾਜਸਥਾਨ ਚਲਾ ਗਿਆ ਸੀ ਤੇ ਹੁਣ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 2018 ਤੋਂ ਭੱਜਿਆ ਇਹ ਵਿਅਕਤੀ ਜੋ ਕਿ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 7 ਦੇ ਐਸਐਚਓ ਭੁਪਿੰਦਰ ਸਿੰਘ ਦੇ ਵੱਲੋਂ ਦਿੱਤੀ ਗਈ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਬਦਮਾਸ਼ ਨੂੰ ਕਾਬੂ ਕੀਤਾ ਗਿਆ ਹੈ। ਨਸ਼ਾ ਤਸਕਰੀ ਦੇ ਤਹਿਤ ਇਸ ਤੇ ਕੇਸ ਦਰਜ ਹੋਇਆ ਸੀ। 2018 ਦਾ ਇਹ ਮਾਮਲਾ ਹੈ, ਜਿਸ ਦੌਰਾਨ ਕਿ ਸ਼ਖਸ ਫਰਾਰ ਹੋ ਗਿਆ ਸੀ ਤੇ ਹੁਣ ਇਸ ਭਗੌੜੇ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਇੱਕ ਵਿਅਕਤੀ ਫੜਿਆ ਜੀ ਅੱਜ, ਕੀ ਮਾਮਲਾ ਜੀ? ਥੋੜਾ ਬਰੀਫ ਕਰੋਗੇ?
ਸਾਡੇ ਥਾਣਾ ਦੀ ਪੁਲਿਸ ਪਾਰਟੀ ਵੱਲੋਂ ਇੱਕ 8283 ਦਾ ਪੀਓ ਗ੍ਰਿਫਤਾਰ ਕੀਤਾ। ਸਾਡੇ ਕੋਲ ਮੁਕੱਦਮਾ ਨੰਬਰ 324/18 6114 ਦਾ ਸ਼ਰਾਬ ਦਾ ਪਰਚਾ ਸੀ ਤੇ 2018 ਤੋਂ ਭਗੌੜਾ ਸੀਗਾ ਤੇ ਇਹਨੂੰ ਕੱਲ੍ਹ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਭਗੌੜੇ ਨੂੰ।
ਸਰ, ਇਹਦਾ ਵਿਅਕਤੀ ਦਾ ਨਾਮ ਕੀ ਹੈ?
ਇਹਦਾ ਰਾਜਵੀਰ ਸਿੰਘ ਸਾਨੂੰ ਬਲਵੰਤ ਸਿੰਘ, ਵਾਸੀ EWS colony ਦਾ ਰਹਿਣ ਵਾਲਾ ਤੇ ਇਹਨੂੰ ਕੱਲ੍ਹ ਸੁਖਵਿੰਦਰ ਸਿੰਘ ਦੀ ਪੁਲਿਸ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ।
ਤੇ ਸਰ ਇਹ ਸਰ, ਕਿੱਦਾਂ ਇਹਨੂੰ ਇਤਲਾਹ ਮਿਲੀ ਹੈ ਜਾਂ ਕਿੱਦਾਂ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇਹ ਇੱਥੋਂ ਭਗੌੜਾ ਹੋਣ ਤੋਂ ਬਾਅਦ ਰਾਜਸਥਾਨ ਚਲਾ ਗਿਆ ਸੀਗਾ ਤੇ ਹੁਣ ਆਇਆ ਸੀਗਾ ਤੇ ਹੁਣ ਅਸੀਂ ਆਪਣੇ ਸੋਰਸ ਲਾਏ ਹੋਏ ਸੀਗੇ ਤੇ ਉਹਦੇ ਆਧਾਰ ਤੇ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕਰ ਲਿਆ।
ਤੇ ਇਹ ਜਿਹੜਾ ਕੋਈ ਨਸ਼ੇ ਦਾ ਵੀ ਆਦੀ ਹੈ ਜੀ ਬੰਦਾ ਜਿਹੜਾ ਤੁਸੀਂ ਦੱਸ?
ਨਹੀਂ, ਨਸ਼ਾ ਨਹੀਂ ਕਰਦਾ, ਨਸ਼ਾ ਵੇਚਦਾ ਸੀ ਪਹਿਲਾਂ, ਪਰ ਉਸ ਤੋਂ ਬਾਅਦ ਪਰਚਾ ਦਰਜ ਹੋਣ ਤੋਂ ਬਾਅਦ ਭੱਜ ਗਿਆ ਸੀਗਾ, ਰਾਜਸਥਾਨ ਚਲਿਆ ਗਿਆ ਸੀ।
ਅੱਛਾ ਸਰ, ਇਹਦੇ ਟੋਟਲ ਕਿੰਨੇ ਮੁਕੱਦਮੇ ਤੇ ਜਿਹੜੇ ਦਾ ਹੈਗੇ?
ਪਰਿਵਾਰ ਇਹਦਾ ਇੱਥੇ ਹੀ ਰਹਿੰਦਾ?
ਬਾਕੀ ਹੁਣ ਤਹਿਕੀਕਾਤ ਕਰ ਰਹੇ ਹਾਂ, ਇਹਦੀ ਸਾਰੀ ਪੜਤਾਲ ਕਰ ਰਹੇ ਹਾਂ ਵੀ ਹੋਰ ਕਿਹੜੇ ਕਿਹੜੇ
ਅੱਛਾ ਜੀ।
ਪਰਿਵਾਰ ਦੇ ਨਾਲ ਹੀ ਰਹਿੰਦਾ ਸੀ ਲੁਧਿਆਣੇ 'ਚ?
ਸਾਰੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਲੁਧਿਆਣੇ ਦੇ ਵਿੱਚ ਇਹ ਆਪਣੇ ਪਰਿਵਾਰ ਸਹਿਤ ਰਹਿੰਦਾ?
ਇਹਦਾ ਪਰਿਵਾਰ ਵੀ ਇੱਥੇ ਰਹਿ ਰਿਹਾ EWS colony ਦੇ ਵਿੱਚ।
ਅੱਛਾ ਜੀ।